ਗੁਰਦੁਆਰਾ ਸ਼ਹੀਦਗੰਜ ਸਾਹਿਬ, ਜਿੱਥੇ ਕਿ ਧੰਨ ਧੰਨ ਬਾਬਾ ਦੀਪ ਸਿੰਘ ਦਾ ਸ਼ਹੀਦੀ ਦਿਹਾੜਾ ਜੋ ਸੰਗਤਾਂ ਪੰਦਰਾਂ ਨਵੰਬਰ ਨੂੰ ਮਨਾਉਣਗੀਆਂ, ਉਸ ਤੋਂ ਪਹਿਲਾਂ ਧਵਾਈ ਦੀ ਸੇਵਾ ਸ਼ੁਰੂ ਹੋਈ ਹੈ। ਸੋ ਸੰਗਤ ਦਾ ਠਾਠਾ ਮਾਰਦਾ ਇਕੱਠ, ਸੰਗਤ ਦੀ ਸੇਵਾ ਭਾਵਨਾ, ਸ਼ਰਧਾ, ਆਸਥਾ ਤੁਸੀਂ ਇੱਥੇ ਵੇਖ ਸਕਦੇ ਹੋ। ਸਭ ਤੋਂ ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੀਆਂ, ਜਿੱਥੇ ਕਿ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਸੇਵਾ ਕਰਨ ਲਈ ਉਮੜਿਆ ਹੈ। ਸੋ ਸੈਲਾਬ ਉਮੜੇ ਸੰਗਤਾਂ ਦਾ। ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਸੰਗਤਾਂ ਸੇਵਾ ਕਰਨ ਲਈ ਪਹੁੰਚੀਆਂ ਨੇ ਔਰ ਆਪਣਾ ਜੀਵਨ ਸਫਲ ਦੇ ਲਈ ਹਰ ਸਾਲ ਇਸੇ ਤਰ੍ਹਾਂ ਹੀ ਸੰਗਤਾਂ ਸੇਵਾ ਕਰਨ ਲਈ ਪਹੁੰਚੀਆਂ ਨੇ। ਇਸੇ ਧਵਾਈ ਦੇ ਨਾਲ ਸੇਵਾ ਕੀਤੀ ਜਾ ਰਹੀ ਹੈ। ਤੋਲੀਏ ਲੈ ਕੇ ਆਏ ਨੇ, ਸਰਫ ਲੈ ਕੇ ਆਏ ਨੇ ਔਰ ਦੂਰੋਂ ਦੂਰੋਂ ਸੰਗਤਾਂ ਸੇਵਾ ਕਰਨ ਲਈ ਪਹੁੰਚੀਆਂ ਨੇ ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ। ਔਰ ਤੁਸੀਂ ਦੇਖ ਸਕਦੇ ਹੋ ਕਿ ਸਤਿਨਾਮ ਵਾਹਿਗੁਰੂ ਦਾ ਜਾਪ, ਜੈਕਾਰਿਆਂ ਦੀ ਗੂੰਜ ਵਿੱਚ ਸੰਗਤਾਂ ਸੇਵਾ ਕਰ ਰਹੀਆਂ ਨੇ। ਦੂਰੋਂ ਦੂਰੋਂ ਸੰਗਤਾਂ ਇੱਥੇ ਪਹੁੰਚੀਆਂ ਨੇ ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਸ਼ੁਕਰਾਨਾ ਕਰਨ ਦੇ ਲਈ, ਸਰਬੱਤ ਦੇ ਭਲੇ ਦੀ ਅਰਦਾਸ ਕਰਨ ਦੇ ਲਈ, ਹਰ ਦੁੱਖ ਦੂਰ ਕਰਨ ਦੇ ਲਈ ਬਾਬਾ ਜੀ ਦਾ ਅੱਗੇ ਅਰਦਾਸ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਸੰਗਤ, ਬਜ਼ੁਰਗ ਭਾਵੇਂ ਕਾਫੀ ਉਮਰ ਦੇ ਨੇ, ਫਿਰ ਵੀ ਸੇਵਾ ਕਰਨ ਲਈ ਪਹੁੰਚੇ ਨੇ। ਸੋ ਨੌਜਵਾਨ ਵੀਰ, ਭੈਣਾਂ, ਭਰਾ, ਹਰ ਫੈਮਿਲੀ ਆਪਣੇ ਪਰਿਵਾਰਾਂ ਸਮੇਤ ਇੱਥੇ ਪਹੁੰਚੀ ਹੈ ਸੇਵਾ ਕਰਨ ਦੇ ਲਈ। ਸੋ ਹਰ ਕੋਈ ਇੱਥੇ ਆ ਕੇ ਸੇਵਾ ਕਰ ਰਿਹਾ ਹੈ, ਸਰਫ ਦੇ ਨਾਲ ਸੇਵਾ ਕੀਤੀ ਜਾ ਰਹੀ ਹੈ। ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਸੇਵਾ ਕੀਤੀ ਜਾ ਰਹੀ ਹੈ।
ਤਾਂ ਲੋਕਲ ਹੀ ਅੰਮ੍ਰਿਤਸਰ ਦੇ।
ਕੀ ਲੱਗਦਾ ਅੱਜ ਸੇਵਾ ਕਰਕੇ ਇੰਨਾ ਕੁ ਮਨ ਨੂੰ ਸਕੂਨ?
ਬਹੁਤ ਆਨੰਦ ਆ ਜੀ, ਆਨੰਦ ਹੀ ਆਨੰਦ ਆ। ਆਪ ਸਭ ਦੇਖ ਰਹੇ ਹੋ ਸੰਗਤ, ਠਾਠਾਂ ਮਾਰਦਾ ਇਕੱਠ ਸੰਗਤ ਦਾ, ਬਹੁਤ ਆਨੰਦ ਆ ਜੀ, ਆਨੰਦ ਆ।
ਕੀ ਕਹਿਣਾ ਚਾਹੋਗੇ, ਕਿਉਂਕਿ ਸੇਵਾ ਭਾਵਨਾ ਸੰਗਤ ਦੀ ਬਹੁਤ?
ਇੱਥੇ ਕਹਿਣ ਵਾਲੀ ਕੋਈ ਗੱਲ ਹੀ ਨਹੀਂ ਰਹੀ ਜੀ। ਬਾਕੀ ਤੁਸੀਂ ਆਪ ਦੇਖ ਰਹੇ ਹੋ ਸੰਗਤ ਦਾ ਇਕੱਠ, ਇੱਥੇ ਤਾਂ ਕੋਈ ਸ਼ਬਦ ਹੀ ਨਹੀਂ ਗਏ।
ਸੋ ਪਰਿਵਾਰਾਂ ਸਮੇਤ ਸੰਗਤਾਂ ਪਹੁੰਚੀਆਂ ਨੇ। ਹਰ ਕੋਈ ਇੱਥੇ ਆ ਕੇ ਭਾਵੇਂ ਥੋੜੇ ਸਮੇਂ ਲਈ ਸੇਵਾ ਕਰੇ, ਹਰ ਕੋਈ ਸੇਵਾ ਕਰਨਾ ਚਾਹੁੰਦਾ ਹੈ। ਸੋ ਦੂਰੋਂ ਦੂਰੋਂ ਸੰਗਤਾਂ ਆਈਆਂ ਨੇ।
ਆਪ ਬੋਲਣਾ।
ਆਪਾਂ ਲੋਕਲ ਹੀ ਆ।
ਕੀ ਕਹਿਣਾ ਚਾਹੋਗੇ?
ਆਪਾਂ ਹਰ ਐਤਵਾਰ ਆਈਦਾ ਹੈ ਤੇ ਬਾਬਾ ਜੀ ਨੇ ਸਾਨੂੰ ਕੱਖ ਤੋਂ ਲੱਖ ਦਾ ਬਣਾਤਾ ਹੈ। ਆਪਾਂ ਹਰ ਐਤਵਾਰ ਚੁਪਹਿਰਾ ਕੱਟੀਦਾ ਹੈ, ਬਹੁਤ ਕੁਝ ਮਿਲਦਾ ਹੈ, ਜੋ ਆਪਾਂ ਸੋਚਿਆ ਨਹੀਂ ਹੁੰਦਾ ਸਭ ਕੁਝ ਦਿੰਦੇ ਬਾਬਾ ਜੀ।
ਬਿਲਕੁਲ, ਲੱਖਾਂ ਤੋਂ ਕੱਖਾਂ ਦੇ ਬਣਾਤਾ, ਲੱਖਾਂ ਦਾ ਬਣਾਤਾ ਕੱਖਾਂ ਤੋਂ, ਪਰ ਜਿਹੜੀ ਚੀਜ਼ ਦੀ ਜ਼ਰੂਰਤ ਉਹ ਅਸੀਂ ਮੰਗਦੇ ਹੀ ਨਹੀਂ ਹੈਗੇ ਗੁਰੂ ਸਾਹਿਬ।
ਕੁਝ ਮੰਗਣ ਦੀ ਲੋੜ ਨਹੀਂ ਹੈਗੀ, ਪਰਮਾਤਮਾ ਨੂੰ ਸਭ ਪਤਾ, ਤਾਂ ਉਸ ਤੋਂ ਵਧੀਆ ਦੇਣਗੇ ਤੁਹਾਨੂੰ, ਕੁਝ ਮੰਗਣ ਦੀ ਲੋੜ ਨਹੀਂ ਹੈਗੀ।
ਕੀ ਲੱਗਦਾ ਹੈ ਕਿ ਜਿਹੜੇ ਨੌਜਵਾਨ ਆਉਂਦੇ ਨੇ ਇੱਥੇ ਇੰਨੀ ਸੇਵਾ ਕਰਨ ਦੇ ਲਈ, ਉਹਨਾਂ ਨੂੰ ਵੀ ਬਾਣੀ ਤੇ ਬਾਣੀ ਨਾਲ ਜੁੜਨਾ ਚਾਹੀਦਾ?
ਅੱਜ ਕੱਲ ਇੱਥੇ ਚੁਪਹਿਰੇ ਵਾਲੇ ਦਿਨ ਆਣ ਕੇ ਵੇਖਿਆ ਕਰੋ, ਬਹੁਤ ਨੌਜਵਾਨ ਆਉਂਦੇ ਨੇ ਤੇ ਉਹਨਾਂ ਨੂੰ ਇੰਨਾ ਕੁਝ ਮਿਲਦਾ ਹੈ ਤੇ ਆਪਣੇ ਨਾਲ ਹੋਰ ਸੇਵਾਦਾਰਾਂ ਨੂੰ ਲੈ ਕੇ ਆਉਂਦੇ ਨੇ।
ਬਿਲਕੁਲ, ਸੋ ਸ਼ਰਧਾ ਬੱਚਿਆਂ ਦੀ ਤੁਸੀਂ ਦੇਖ ਸਕਦੇ ਹੋ ਕਿ ਹਰ ਐਤਵਾਰ ਨੂੰ ਵੀ ਜਿੱਥੇ ਹਾਜ਼ਰੀ ਭਰੀ ਜਾਂਦੀ ਹੈ, ਉੱਥੇ ਹੀ ਅੱਜ ਸੇਵਾ ਕਰਨ ਦੇ ਲਈ ਪਹੁੰਚੇ ਨੇ ਸੰਗਤਾਂ। ਸੋ ਬਜ਼ੁਰਗ ਮਾਤਾ, ਮਾਤਾ ਜੀ, ਭਾਵੇਂ ਕਿ ਔਖਾ ਹੀ ਖੜਿਆ ਜਾ ਰਿਹਾ, ਪਰ ਸੇਵਾ ਕਰਨੀ ਇੱਥੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸੇਵਾ ਕਰਦੇ ਬਹੁਤ ਵਧੀਆ ਲੱਗਣ ਡਿਆ, ਬਹੁਤ ਵਧੀਆ। ਬਾਬਾ ਜੀ ਦੀ ਕਿਰਪਾ, ਫੁੱਲ ਕਿਰਪਾ।
ਹਰ ਸਾਲ ਆਉਂਦੇ ਹੋ?
ਹਾਂਜੀ, ਹਰ ਸਾਲ।
ਬਿਲਕੁਲ। ਸੋ ਪਰਿਵਾਰਾਂ ਸਮੇਤ ਸੰਗਤਾਂ ਆਉਂਦੀਆਂ ਨੇ ਬਾਬਾ ਦੀਪ ਸਿੰਘ ਦਾ ਸ਼ੁਕਰਾਨਾ ਕਰਨ ਦੇ ਲਈ। ਸੋ ਸੰਗਤ ਦਾ ਠਾਠਾ ਮਾਰਦਾ ਇਕੱਠ, ਤੁਸੀਂ ਜਿੱਧਰ ਵੀ ਦੇਖੋਗੇ ਤੁਹਾਨੂੰ ਸੰਗਤ ਹੀ ਸੰਗਤ ਨਜ਼ਰ ਆਊਗੀ।
ਵਾਹਿਗੁਰੂ ਮਜੀਠ ਤੋਂ ਆਏ ਜੀ।
ਕਿਵੇਂ ਲੱਗ ਰਿਹਾ ਅੱਜ ਸੇਵਾ ਕਰਕੇ?
ਬਹੁਤ ਵਧੀਆ, ਵਾਹਿਗੁਰੂ ਵਾਹਿਗੁਰੂ।
ਕੀ ਕਹਿਣਾ ਚਾਹੋਗੇ ਸੰਗਤ ਨੂੰ?
ਵਾਹਿਗੁਰੂ, ਸੰਗਤ ਹਰ ਸਾਲ ਦੀ ਤਰ੍ਹਾਂ ਧੁਆਈ ਹੁੰਦੀ ਹੈ ਜੀ ਸਰਫ ਦੀ ਤੇ ਸੰਗਤਾਂ ਬਹੁਤ ਉਤਸ਼ਾਹ ਨਾਲ ਸੇਵਾ ਕਰ ਰਹੀਆਂ। ਸੰਗਤਾਂ ਨੂੰ ਇਹੋ ਬੇਨਤੀ ਕਿ ਇੱਕ ਦੂਜੇ ਨਾਲ ਧੱਕਾ ਮੁੱਕੀ ਨਾ ਕਰਨ, ਅਰਮਾਨ ਨਾਲ ਸਾਰੇ ਸੇਵਾ ਕਰਨ।
ਬਿਲਕੁਲ। ਸੋ ਬਾਬਾ ਜੀ ਦੀ ਕਿਰਪਾ, ਬਾਬਾ ਜੀ ਦਾ ਸ਼ੁਕਰਾਨਾ, ਧੰਨ ਧੰਨ ਬਾਬਾ ਦੀਪ ਸਿੰਘ ਦਾ ਸ਼ੁਕਰਾਨਾ। ਸੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੰਗਤਾਂ ਸੇਵਾ ਕਰਨ ਲਈ ਪਹੁੰਚੀਆਂ ਨੇ, ਦੂਰੋਂ ਦੂਰੋਂ ਸੰਗਤਾਂ ਆਈਆਂ ਨੇ। ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ, ਬਾਬਾ ਦੀਪ ਸਿੰਘ ਦੇ ਦਰ ਤੇ ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚੀਆਂ ਹੋਈਆਂ ਨੇ ਸੇਵਾ ਕਰਨ ਦੇ ਲਈ ਔਰ ਪਰਿਵਾਰਾਂ ਸਮੇਤ ਪਹੁੰਚੀਆਂ ਨੇ। ਸੋ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਪੰਦਰਾਂ ਨਵੰਬਰ ਨੂੰ ਬਾਬਾ ਦੀਪ ਸਿੰਘ ਸ਼ਹੀਦੀ ਦਿਹਾੜਾ ਮਨਾਇਆ ਜਾਵੇਗਾ। ਸੋ ਧਵਾਈ ਦੀ ਸੇਵਾ ਹੋਈ ਹੈ, ਸੰਗਤਾਂ ਪਰਿਵਾਰਾਂ ਸਮੇਤ ਪਹੁੰਚ ਕੇ ਸੇਵਾ ਕਰਕੇ ਆਪਣਾ ਜੀਵਨ ਸਫਲ ਕਰ ਰਹੀਆਂ ਨੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਆਪਣੇ ਬੱਚਿਆਂ ਨੂੰ ਬਾਣੀ ਅਤੇ ਬਾਣੀ ਨਾਲ ਜ਼ਰੂਰ ਜੋੜੋ।